ਆਪਣਾ ਨਾਮ ਦੱਸ ਕੇ ਤੇ ਜਿਹੜਾ ਸਲੂਨ ਓਪਨ ਕੀਤਾ, ਕੀ ਕਹਿਣਾ?
ਹਾਂਜੀ, ਅਸੀਂ ਮਤਲਬ ਸਾਚੀ ਬ੍ਰਾਈਡਲ ਸਟੂਡੀਓ ਦੇ ਨੇਮ ਤੇ ਆਪਣਾ ਸਲੂਨ ਓਪਨ ਕੀਤਾ। ਪਹਿਲੇ ਵੀ ਸਾਡੀ ਇੱਕ ਬ੍ਰਾਂਚ ਚੱਲ ਰਹੀ ਸੀ, ਕਾਫੀ ਅੱਛਾ ਰਿਸਪੌਂਸ ਮਿਲਿਆ ਸਾਨੂੰ। ਇਸੇ ਕਲਾਇੰਟ ਦੀ ਡਿਮਾਂਡ ਦੇ ਉੱਪਰ ਹੀ ਅਸੀਂ ਹੁਣ ਆਪਣਾ ਸਿਟੀ ਸਾਈਡ ਵੱਲ ਆਏ ਹਾਂ, ਕਿਉਂਕਿ ਕਲਾਇੰਟ ਚਾਹੁੰਦੇ ਸੀ ਕਿ ਤੁਸੀਂ ਕਿਤੇ ਅੱਛੀ ਜਗ੍ਹਾ ਤੇ ਬਾਹਰ ਆਓ, ਕਿਉਂਕਿ ਉਹਨਾਂ ਨੂੰ ਆਉਣ ਦੇ ਵਿੱਚ ਵੀ ਥੋੜ੍ਹੀ ਪ੍ਰੋਬਲਮ ਆਉਂਦੀ ਸੀ। ਇਸ ਕਰਕੇ ਅਸੀਂ ਹੁਣ ਆਪਣੀ ਨਵੀਂ ਬ੍ਰਾਂਚ ਸ਼ੁਰੂ ਕੀਤੀ ਹੈ। ਹੋਪ ਹੈ ਕਿ ਕਾਫੀ ਖਾਲਸਾ ਕਾਲਜ 4 ਨੰਬਰ ਗੇਟ ਦੇ ਆਪੋਜ਼ਿਟ।
ਕਿੱਥੇ ਬ੍ਰਾਂਚ ਓਪਨ ਕੀਤੀ?
ਸ਼ਹਿਰ 'ਚ ਹੋਰ ਵੀ ਸਲੂਨ ਹੈ, ਕੀ ਸਪੈਸ਼ਲ ਕੀ ਮਿਲੇਗਾ ਕਸਟਮਰ ਨੂੰ?
ਸਪੈਸ਼ਲ ਅਸੀਂ ਬ੍ਰਾਈਡਲ ਸਰਵਿਸ ਹੀ ਦੇਵਾਂਗੇ। ਇਸ ਤੋਂ ਇਲਾਵਾ ਮਤਲਬ ਸਟੂਡੈਂਟਸ ਨੂੰ ਵੀ ਫੋਕਸ ਕਰਾਂਗੇ ਕਿ ਥਿਉਰੀ ਤੋਂ ਜ਼ਿਆਦਾ ਉਹ ਪ੍ਰੈਕਟੀਕਲ ਵਰਕ ਤੇ ਆਪਾਂ ਉਹਨਾਂ ਨੂੰ ਕਰਵਾ ਸਕੀਏ, ਕਿਉਂਕਿ ਮੈਨੂੰ ਲੱਗਦਾ ਕਿ ਥਿਉਰੀ ਤੋਂ ਜ਼ਿਆਦਾ ਇੰਪੋਰਟੈਂਟ ਹੈ ਬੱਚੇ ਪ੍ਰੈਕਟੀਕਲ ਵਰਕ ਕਰਨ।
ਅੱਗੇ ਫੈਸਟੀਵਲ ਸੀਜ਼ਨ ਆ ਰਿਹਾ, ਫੈਸਟੀਵਲ ਨੂੰ ਲੈ ਕੇ ਕੋਈ ਆਫਰ ਵਗੈਰਾ ਵੀ ਚੱਲ ਰਹੀ ਹੈ?
ਹਾਂਜੀ, ਕਾਫੀ ਅੱਛੀਆਂ ਆਫਰਸ ਅਸੀਂ ਕੱਢੀਆਂ ਵਾ। ਕੱਲ੍ਹ ਤੋਂ ਮਤਲਬ ਅਸੀਂ ਸਟਾਰਟ ਕਰ ਦਾਂਗੇ ਆਪਣੀ ਆਫਰਸ, ਅਸੀਂ ਮੀਡੀਆ ਦੇ ਥਰੂ ਐਕਸਪਲੋਰ ਕਰਾਂਗੇ ਕਲਾਇੰਟ ਦੇ ਅੱਗੇ ਵੀ।
ਸੈਕਿੰਡ ਬ੍ਰਾਂਚ ਜਿਹੜੀ ਤੁਸੀਂ ਓਪਨ ਕੀਤੀ ਹੈ, ਤੇ ਜਿਹੜੀ ਤੁਹਾਡੀ ਫਸਟ ਬ੍ਰਾਂਚ ਹੈ, ਉਹਨੂੰ ਕਿੰਨਾ ਸਾਲ ਹੋ ਗਿਆ ਤੁਹਾਨੂੰ ਕੰਮ ਕਰਦੇ ਹੋਏ?
ਹਾਂਜੀ। ਫਸਟ ਬ੍ਰਾਂਚ ਤੇ ਸਾਨੂੰ 6 ਇਅਰ ਹੋ ਗਏ ਆ। ਕਾਫੀ ਅੱਛਾ ਕਲਾਇੰਟ ਸੀ ਸਾਡਾ। ਸਾਰਾ ਕਲਾਇੰਟ ਜਿਹੜਾ ਉਹ ਮਤਲਬ ਸਿਟੀ ਸਾਈਡ ਤੋਂ ਆ ਰਿਹਾ ਵਾ, ਵੱਲੇ ਤੋਂ ਆ ਰਹੇ ਆ ਸਾਨੂੰ, ਰਈਆ ਤੋਂ ਆ ਰਹੇ ਆ, ਅਟਾਰੀ ਸਾਈਡ ਆ ਰਹੀ ਹੈ ਸਾਰੀ, ਬਟਾਲਾ ਆ ਰਿਹਾ ਹੈ। ਉਸੇ ਚੀਜ਼ ਨੂੰ ਮਤਲਬ ਦੇਖਦੇ ਹੋਏ ਅਸੀਂ ਆਪਣੇ ਆਪ ਨੂੰ ਹੁਣ ਬਾਹਰ ਲੈ ਕੇ ਆਏ ਹਾਂ।
ਮੈਮ, ਫੈਸਟੀਵਲ ਸੀਜ਼ਨ ਹੈ, ਜ਼ਿਆਦਾਤਰ ਬ੍ਰਾਈਡਲ ਦੇ ਉੱਤੇ ਫੋਕਸ ਕਾਫੀ ਹੁੰਦਾ ਹੈ, ਕਿਉਂਕਿ ਸੀਜ਼ਨ ਵੀ ਅੱਗੇ ਵਿਆਹਾਂ ਸ਼ਾਦੀਆਂ ਦੇ ਜਾਂ ਫੈਸਟੀਵਲ ਜਾਂ ਕਰਵਾ ਚੌਥ ਹੁੰਦਾ। ਉਸ ਨੂੰ ਲੈ ਕੇ ਤੁਹਾਡਾ ਸੈਲੂਨ ਕਿਸ ਤਰ੍ਹਾਂ ਤਿਆਰ ਹੈ, ਖਾਸ ਕਰ ਇਸ ਬੈਲਟ ਦੇ ਵਿੱਚ ਹਰ ਤਰ੍ਹਾਂ ਦੇ ਜਿਹੜੇ ਲੋਕ ਰਹਿੰਦੇ ਆ?
ਬ੍ਰਾਈਡਲ ਵਾਸਤੇ ਅਸੀਂ ਕਾਫੀ ਮਤਲਬ ਆਪਣੇ ਐਫਰਟਸ ਲਗਾਉਂਦੇ ਹਾਂ ਕਿ ਬ੍ਰਾਈਡਲ ਦੀ ਜਿਹੜੀ ਲੁੱਕ ਆ ਉਹ ਮਤਲਬ ਕਾਫੀ ਇੰਪੋਰਟੈਂਟ ਹੁੰਦੀ ਹੈ, ਕਿਉਂਕਿ ਉਹ ਸਪੈਸ਼ਲ ਅਟਰੈਕਸ਼ਨ ਹੁੰਦੀ ਹੈ ਕਿਸੇ ਵੀ ਇਵੈਂਟ ਦੇ ਵਿੱਚ। ਜਦੋਂ ਉਹ ਆਪਣੀ ਮੈਰਿਜ ਤੇ ਜਾਂਦੀ ਹੈ, ਸਭ ਤੋਂ ਜ਼ਿਆਦਾ ਅਸੀਂ ਬ੍ਰਾਈਡਲ ਨੂੰ ਹੀ ਫੋਕਸ ਕਰਦੇ ਹਾਂ। ਇਸ ਕਰਕੇ ਅਸੀਂ ਆਪਣੇ ਫੁੱਲ ਐਫਰਟਸ ਜਿਹੜੇ ਆ ਉਹ ਬ੍ਰਾਈਡਲ ਨੂੰ ਦਿੰਦੇ ਹਾਂ ਕਿ ਉਹਦੇ ਵਿੱਚ ਕੋਈ ਵੀ ਮਤਲਬ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਕਮੀ ਨਜ਼ਰ ਨਾ ਆਵੇ।
ਸਲੂਨ ਦੇ ਵਿੱਚ ਕਿਹੜੀਆਂ ਕਿਹੜੀਆਂ ਸਰਵਿਸਿਜ਼ ਤੁਸੀਂ ਹੋਰ ਅਪਡੇਟ
ਸਾਡੇ ਮਤਲਬ ਇਸ ਸਲੂਨ ਦੇ ਵਿੱਚ hair the, skin, makeup and nails ਦੇ ਸਰਵਿਸਿਜ਼ ਦਵਾਂਗੇ। ਇਸ ਤੋਂ ਇਲਾਵਾ ਅਸੀਂ ਮਤਲਬ ਅਕੈਡਮੀ ਨੂੰ ਵੀ ਜਲਦੀ ਹੀ ਸਟਾਰਟ ਕਰਨ ਜਾ ਰਹੇ ਹਾਂ। ਆਲਰੇਡੀ ਚੱਲ ਰਹੀ ਹੈ, ਬਟ ਹੁਣ ਅਸੀਂ ਥੋੜਾ ਗ੍ਰੈਂਡ ਲੈਵਲ ਤੇ ਆਪਣਾ ਅਕੈਡਮੀ ਜੋ ਉਹ ਓਪਨ ਕਰਾਂਗੇ।
ਠੀਕ।
ਠੀਕ ਹੈ। ਜਿਹੜੇ ਵੀ ਤੁਹਾਡੇ ਕੋਲ ਆਉਣਗੇ ਇੱਥੇ, ਉਹਨਾਂ ਨੂੰ ਕੋਈ ਡਿਸਕਾਊਂਟ ਵਗੈਰਾ, ਕੋਈ ਪੈਕੇਜ?
ਹਾਂਜੀ, ਕਾਫੀ ਅੱਛੇ ਡਿਸਕਾਊਂਟ ਦੇਵਾਂਗੇ ਬੱਚਿਆਂ ਨੂੰ।
ਮੈਮ, ਟਾਈਮ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਟਾਈਮਿੰਗ ਵਗੈਰਾ ਹਜੇ ਅਸੀਂ ਮਤਲਬ ਉਹਦਾ ਸਕੇਜੂਲ ਪੂਰਾ ਡਿਸਾਈਡ ਕਰ ਰਹੇ ਹਾਂ। ਜੋ ਵੀ ਹੋਏਗਾ ਉਹ ਅਪਲੋਡ ਕਰ ਦਿੱਤਾ ਜਾਵੇਗਾ।
ਤੇ ਕੋਰਸ ਕਰਨ ਤੋਂ ਬਾਅਦ ਜਿਹੜਾ ਸਰਟੀਫਿਕੇਟ ਦਿੱਤਾ ਜਾਏਗਾ, ਉਹਦੇ ਦੌਰਾਨ ਬੱਚਿਆਂ ਨੂੰ ਕੀ ਫੈਸਿਲਿਟੀ ਮਿਲੇਗੀ, ਕੀ ਬੈਨੀਫਿਟ ਹੋਏਗਾ?
ਹਾਂਜੀ। ਫੈਸਿਲਿਟੀ ਅਸੀਂ ਉਹਨਾਂ ਨੂੰ ਕਾਫੀ ਮਤਲਬ ISO certified, international level ਤੇ ਵੀ ਉਹ ਆਪਣੇ ਕਿਸੇ ਤਰ੍ਹਾਂ ਦੇ ਵੀ ਵਰਕ ਕਰ ਸਕਦੇ ਆ। ਸਰਟੀਫਿਕੇਟ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਪ੍ਰੋਬਲਮ ਨਹੀਂ ਆਏਗੀ।
ਠੀਕ।
ਠੀਕ ਹੈ।